Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਐਮਪੀ ਖਾਲਸਾ ਨੇ ਸਿਆਸਤ ਦੇ ਵਿੱਚ ਵੱਡੀ ਧੱਕ ਪਾ ਦਿੱਤੀ ਹੈ ਜਥੇਬੰਦੀਆਂ ਨੂੰ ਲੈ ਕੇ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਨੇ ਜਿਹੜੀ ਹੈ ਆਪਣੀ ਇੱਕ ਅਨੋਖੀ ਗੱਲ ਕਹਿ ਦਿੱਤੀ ਹੈ ਤੇ ਇਹ ਗੱਲ ਬਿਲਕੁਲ ਜਿਹੜੀ ਹੈ ਸਾਫ਼ ਹੋਈ ਹੈ। ਸੋ ਆਖਰ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਜੋ ਆਜ਼ਾਦ ਜਿੱਤੇ ਨੇ ਫਰੀਦਕੋਟ ਦੀ ਸੀਟ ਤੋਂ, ਫਰੀਦਕੋਟ ਦੇ ਲੋਕਾਂ ਨੇ ਭਰੋਸਾ ਜਤਾਇਆ ਹੈ ਸਰਬਜੀਤ ਸਿੰਘ ਖਾਲਸਾ ਤੇ। ਸ਼ਾਇਦ ਜਿਹੜਾ ਹੈ ਉਹ ਭਰੋਸੇ ਦਾ ਬਿਲਕੁਲ ਮੁੱਲ ਮੋੜ ਰਹੇ ਨੇ ਸਰਬਜੀਤ ਸਿੰਘ ਖਾਲਸਾ। ਜੇ ਗੱਲ ਕਰੀਏ, ਸਰਬਜੀਤ ਸਿੰਘ ਖਾਲਸਾ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਹੈ। ਕਿਸਾਨ ਜਥੇਬੰਦੀਆਂ ਨੇ ਜੋ ਮੰਗ ਪੱਤਰ ਸੌਂਪੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਭਾਜਪਾ ਦੇ 240 ਸਾਂਸਦਾਂ ਨੂੰ ਛੱਡ ਕੇ ਹਰ ਇੱਕ ਵਰਗ, ਹਰ ਇੱਕ ਜਿਹੜੀ ਹੈ ਭਾਰਤ ਦੇ ਕੋਨੇ ਦੇ ਵਿੱਚ ਜਿੱਥੇ ਵੀ ਜਿਹੜੀ ਹੈ ਕਿਸਾਨ ਜਥੇਬੰਦੀਆਂ ਦੇ ਸੰਸਦ ਮੈਂਬਰ ਲਿੰਕ ਦੇ ਵਿੱਚ ਨੇ, ਚਾਹੇ ਕੋਈ ਆਜ਼ਾਦ ਹੈ ਜਾਂ ਕਿਸੇ ਹੋਰ ਪਾਰਟੀ ਦੇ ਨਾਲ ਸੰਬੰਧਿਤ ਹੈ, ਉਸ ਨੂੰ ਜਿਹੜੇ ਨੇ ਮੰਗ ਪੱਤਰ ਸੌਂਪੇ ਗਏ ਨੇ। ਕਾਨੂੰਨੀ ਗਰੰਟੀ ਜਿਹੜੀ ਹੈ ਫਸਲਾਂ ਤੇ ਮੰਗੀ ਜਾ ਰਹੀ ਹੈ। ਹਾਲਾਂਕਿ ਸੰਸਦ ਦੇ ਵਿੱਚ ਇਸ ਵਿਸ਼ੇ ਤੇ ਜਿਹੜੀ ਹੈ ਗੱਲਬਾਤ ਜ਼ਰੂਰ ਹੋਵੇ, ਇਹ ਸਾਰੀ ਗਰੰਟੀ ਜਿਹੜੀ ਹੈ ਲਈ ਜਾ ਰਹੀ ਹੈ। ਤੇ ਨਾਲ ਹੀ ਜੇ ਗੱਲ ਕਰੀਏ ਤਾਂ ਸਰਬਜੀਤ ਸਿੰਘ ਖਾਲਸਾ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਜਿਹੜੀ ਹੈ ਗੱਲਬਾਤ ਜ਼ਰੂਰ ਕੀਤੀ ਹੈ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਨੇ ਕਿਸਾਨ ਜਥੇਬੰਦੀਆਂ ਨੂੰ ਭਰੋਸਾ ਦਿਵਾਇਆ ਕਿ ਉਹ ਬਿਲਕੁਲ ਤੁਹਾਡੀਆਂ ਮੰਗਾਂ ਜਾਇਜ਼ ਨੇ ਤੇ ਉਸ ਤੇ ਉਹ ਸੰਸਦ ਦੇ ਵਿੱਚ ਗੱਲ ਜਿਹੜੀ ਹੈ ਜ਼ਰੂਰ ਕਰਨਗੇ, ਸੰਸਦ ਦੇ ਵਿੱਚ ਇਸ ਮੁੱਦੇ ਨੂੰ ਜਿਹੜਾ ਹੈ ਜ਼ਰੂਰ ਉਠਾਉਣਗੇ। ਤੇ ਹਾਲਾਂਕਿ ਇਸ ਮੁੱਦੇ ਤੇ ਜਿਹੜੀ ਹੈ ਵਿਚਾਰ ਚਰਚਾ ਬਿਲਕੁਲ ਹੋਵੇਗੀ। ਹਾਲਾਂਕਿ ਇਸ ਮੁੱਦੇ ਤੇ ਜਿਹੜੀ ਹੈ ਵਿਚਾਰ ਚਰਚਾ ਅਵੱਸ਼ ਹੋਵੇਗੀ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਦੇ ਇਸ ਬਿਹਤਰੀਨ ਅੰਦਾਜ਼ ਤੋਂ ਜਿਹੜਾ ਹੈ ਕਾਫੀ ਸੰਤੁਸ਼ਟ ਜਿਹੜੇ ਨੇ ਨਜ਼ਰ ਆਏ ਨੇ ਜਿਹੜੇ ਕਿਸਾਨ ਆਗੂ ਨੇ। ਉਹਨਾਂ ਨੇ ਕਿਹਾ ਕਿ ਸਰਬਜੀਤ ਸਿੰਘ ਖਾਲਸਾ ਨੇ ਜੋ ਭਰੋਸਾ ਦਿਵਾਇਆ ਉਹ ਵਾਕਈ ਬਹੁਤ ਵੱਡਾ ਭਰੋਸਾ ਹੈ। ਸੋ ਆਖਰ ਸਰਬਜੀਤ ਸਿੰਘ ਖਾਲਸਾ ਨੇ ਐਮਪੀ ਬਣਦਿਆਂ ਸਾਰ ਆਪਣੇ ਕਾਰਜਕਾਲ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਜੋ ਕਾਰਜ ਨੇ, ਜੋ ਉਹਨਾਂ ਦੇ ਫਰਜ਼ ਨੇ, ਉਹ ਸ਼ੁਰੂ ਹੋ ਚੁੱਕੇ ਨੇ, ਜਿੱਥੇ ਸਰਬਜੀਤ ਸਿੰਘ ਖਾਲਸਾ ਨੇ ਇਹ ਕਿਹਾ ਹੈ ਕਿ ਅਸੀਂ ਲੋਕਾਂ ਦੀ ਸੇਵਾ ਕਰਨ ਲਈ ਇਸ ਕੁਰਸੀ ਤੇ ਬੈਠੇ ਹਾਂ, ਇਹ ਕੋਈ ਸਰਕਾਰੀ ਡਿਊਟੀ ਨਹੀਂ ਹੈ, ਇਹ ਤਾਂ ਕਿ ਲੋਕਾਂ ਦੀ ਸੇਵਾ ਕਰਨੀ ਹੈ। ਤੇ ਆਖਰ ਇਹ ਸੇਵਾ ਜਿਹੜੀ ਹੈ ਕਿਸੇ ਕਰਮਾਂ ਵਾਲਿਆਂ ਨੂੰ ਮਿਲਦੀ ਹੈ, ਪਰ ਫਰੀਦਕੋਟ ਦੇ ਲੋਕਾਂ ਨੇ ਜੋ ਇਹ ਸੇਵਾ ਦਿੱਤੀ ਹੈ ਬਹੁਤ ਵੱਡੀ ਸੇਵਾ ਹੈ, ਇਸ ਦਾ ਕੋਈ ਮੁੱਲ ਜਿਹੜਾ ਹੈ ਨਹੀਂ ਦੇ ਸਕਦਾ ਹੈ। ਸੋ ਆਖਰ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਹੈ ਕਿ ਲੋਕਾਂ ਨੇ ਮੈਨੂੰ ਇਸ ਕਾਬਲ ਬਣਾਇਆ ਕਿ ਉਹਨਾਂ ਦੀ ਗੱਲ ਨੂੰ ਮੈਂ ਸੰਸਦ ਦੇ ਵਿੱਚ ਰੱਖ ਸਕਾਂ। ਜੇ ਮੈਂ ਇਸ ਤੋਂ ਵੀ ਕਿਨਾਰਾ ਕਰਾਂਗਾ ਜਾਂ ਇਸ ਤੋਂ ਵੀ ਭੱਜਾਂਗਾ ਤਾਂ ਫਿਰ ਜਿਹੜਾ ਹੈ ਇਹ ਗੱਲ ਠੀਕ ਨਹੀਂ ਹੈ। ਸਰਬਜੀਤ ਸਿੰਘ ਖਾਲਸਾ ਨੂੰ ਮੰਗ ਪੱਤਰ ਜਿਹੜਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਸੌਂਪਿਆ ਗਿਆ। ਕਿਸਾਨ ਜਥੇਬੰਦੀਆਂ ਨੇ ਵਿਸ਼ਵਾਸ ਜਤਾਇਆ ਕਿ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਗੱਲ ਨੂੰ ਜਿਹੜਾ ਹੈ ਸੰਸਦ ਦੇ ਵਿੱਚ ਜ਼ਰੂਰ ਰੱਖਣਗੇ। ਹਾਲਾਂਕਿ ਉਹਨਾਂ ਦੀ ਗੱਲ ਜਿਹੜੀ ਹੈ ਸੰਸਦ ਦੇ ਵਿੱਚ ਪਹੁੰਚੇਗੀ ਸਰਬਜੀਤ ਸਿੰਘ ਖਾਲਸਾ ਦੇ ਥਰੂ, ਇਹ ਗੱਲ ਬਿਲਕੁਲ ਜਿਹੜੀ ਹੈ ਸਾਫ਼ ਹੋ ਚੁੱਕੀ ਹੈ। ਤੇ ਗੱਲ ਕਰੀਏ ਤਾਂ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਜ਼ਰੂਰ ਗੱਲਬਾਤ ਕਰਨਗੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਦੇ ਵਿਸ਼ੇ ਤੇ ਵੀ ਉਹ ਨਾਲ ਖੜੇ ਹੋਏ ਸੀ, ਹਾਲਾਂਕਿ ਹੁਣ ਵੀ ਕਿਸਾਨਾਂ ਦੇ ਨਾਲ ਉਹ ਖੜੇ ਹੋਏ ਨੇ, ਉਹ ਹਰ ਵਰਗ ਦੇ ਨਾਲ ਨੇ, ਹਰ ਕਿਸੇ ਦੇ ਨਾਲ ਉਹ ਖੜੇ ਹੋਏ ਨੇ, ਹਰ ਕਿਸੇ ਦੇ ਨਾਲ ਉਹ ਮੌਜੂਦ ਨੇ। MP ਤੌਰ ਤੇ ਜੋ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦਾ ਮੰਨਣਾ ਹੈ ਕਿ ਅਸੀਂ ਹਰ ਕਿਸੇ ਦੀਆਂ ਭਾਵਨਾਵਾਂ ਦੀ ਜਿਹੜੀ ਹੈ ਕਦਰ ਕਰਦੇ ਹਾਂ। ਸਰਬਜੀਤ ਸਿੰਘ ਖਾਲਸਾ ਨੇ ਇਹ ਗੱਲ ਬਿਲਕੁਲ ਜਿਹੜੀ ਹੈ ਸਾਫ਼ ਤੌਰ ਤੇ ਆਖ ਦਿੱਤੀ ਹੈ। ਸਰਬਜੀਤ ਸਿੰਘ ਖਾਲਸਾ ਦਾ ਮੰਨਣਾ ਹੈ ਕਿ ਅਸੀਂ ਹਰ ਇੱਕ ਵਰਗ ਦੀ ਜਿਹੜੀ ਹੈ ਬਿਲਕੁਲ ਜੋ ਬਣਦੀ ਕਾਰਜਕਾਰੀ ਹੈ ਉਹ ਅਸੀਂ ਜ਼ਰੂਰ ਕਰਾਂਗੇ। ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਨਾਲ ਜੋ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅਸੀਂ ਤੁਹਾਡੀਆਂ ਮੁਸ਼ਕਲਾਂ ਨੂੰ ਜ਼ਰੂਰ ਜਿਹੜਾ ਹੈ ਉੱਥੇ ਦੱਸਾਂਗੇ ਤੇ ਕਿਸਾਨਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ, ਸਰਬਜੀਤ ਸਿੰਘ ਖਾਲਸਾ ਨੇ ਇਹ ਭਰੋਸਾ ਜਿਹੜਾ ਹੈ ਜ਼ਰੂਰ ਦਿਵਾਇਆ। ਹਾਲਾਂਕਿ ਇਹ ਭਰੋਸਾ ਜਿਹੜਾ ਹੈ ਉਹਨਾਂ ਨੇ ਦਿੱਤਾ ਏ ਕਿਸਾਨ ਜਥੇਬੰਦੀਆਂ ਨੂੰ। ਕਿਸਾਨ ਜਥੇਬੰਦੀਆਂ ਨੇ ਇਸ ਤੇ ਜਿਹੜਾ ਹੈ ਉਹ ਤਗੜਾ ਭਰੋਸਾ ਜਿਹੜਾ ਹੈ ਉਹ ਜਤਾਉਣਾ ਕੀਤਾ ਹੈ। ਹਾਲਾਂਕਿ ਕਿਸਾਨ ਜਥੇਬੰਦੀਆਂ ਦਾ ਮੰਨਣਾ ਹੈ ਕਿ ਆਖਰ ਬਿਲਕੁਲ ਜੇ ਗੱਲ ਕਰੀਏ ਤਾਂ ਇਹ ਸਾਰੀ ਗੱਲ ਜਿਹੜੀ ਹੈ ਬਿਲਕੁਲ ਕਿਸਾਨ ਜਥੇਬੰਦੀਆਂ ਨੇ ਕਿਹਾ ਹੈ ਕਿ ਆਖਰ ਸਰਬਜੀਤ ਸਿੰਘ ਖਾਲਸਾ ਨੇ ਜੋ ਕਿਹਾ ਉਹ ਬਿਲਕੁਲ ਕਰਕੇ ਵਿਖਾਉਣਗੇ। ਸਾਨੂੰ ਪੂਰਾ ਪੂਰਾ ਜਿਹੜਾ ਹੈ ਉਹ ਵਿਸ਼ਵਾਸ ਹੈ ਸਰਬਜੀਤ ਸਿੰਘ ਖਾਲਸਾ ਜੀ ਹੋਰਾਂ ਤੇ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਆਪਣੇ ਕਾਰਜ ਦੇ ਵਿੱਚ ਲੱਗੇ ਹੋਏ ਨੇ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਆਪਣੇ ਕਾਰਜ ਨੂੰ ਬੜੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ। ਹਾਲਾਂਕਿ ਜੇ ਗੱਲ ਕਰੀਏ Amritpal singh ਵਾਲੇ ਵਿਸ਼ੇ ਤੇ ਵੀ MP Sarabjit Singh Khalsa ਨੇ ਜਿਹੜਾ ਹੈ ਆਪਣਾ ਪੱਖ ਰੱਖਿਆ ਸੀ। ਹਾਲਾਂਕਿ ਉਹਨਾਂ ਨੇ ਇਹ ਵੀ ਗੱਲ ਜਿਹੜੀ ਹੈ ਕਹੀ ਸੀ ਕਿ ਉਹ ਜ਼ਰੂਰ ਇਸ ਵਿਸ਼ੇ ਤੇ ਗੱਲਬਾਤ ਜਿਹੜੀ ਹੈ ਕਰਨਗੇ ਤੇ ਸਪੀਕਰ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। Amritpal singh ਨੂੰ ਹਲਫ ਲੈਣ ਦੇ ਵਿੱਚ ਜਿਹੜੀ ਹੈ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ। ਹਾਲਾਂਕਿ ਉਹਨਾਂ ਦੀ ਕੋਸ਼ਿਸ਼ ਜਿਹੜੀ ਹੈ ਰੰਗ ਲਿਆਈ ਹੈ। MP ਬਣ ਚੁੱਕੇ ਨੇ Amritpal singh ਖਾਲਸਾ ਜੀ ਤੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਹਲਫ ਲਿਆ। ਹਾਲਾਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਿਹੜੀ ਹੈ ਸਹੁੰ ਚੁੱਕ ਲਈ ਹੈ ਤੇ ਹੁਣ ਉਹ ਰਸਮੀ ਤੌਰ ਤੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਰਸਮੀ ਤੌਰ ਤੇ ਉਹ ਜਿਹੜੇ ਨੇ ਹੁਣ MP ਬਣ ਚੁੱਕੇ ਨੇ। ਹੁਣ ਲੋਕਾਂ ਨੂੰ ਇੰਤਜ਼ਾਰ ਹੈ ਕਿ ਕਦੋਂ Amritpal singh ਜਿਹੜੇ ਨੇ ਉਹ ਉਹਨਾਂ ਦੀ ਆਵਾਜ਼ ਬਣ ਕੇ ਸੰਸਦ ਦੇ ਵਿੱਚ ਗੂੰਜਣਗੇ, ਕਦੋਂ Amritpal singh ਖਾਲਸਾ ਜੀ ਜਿਹੜੇ ਨੇ ਉਹਨਾਂ ਦੇ ਲਈ ਜਿਹੜਾ ਹੈ ਸੰਸਦ ਦੇ ਵਿੱਚ ਆਵਾਜ਼ ਉਠਾਉਣਗੇ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜਿੱਥੇ ਕਿ ਪੰਜਾਬੀ ਬਜ਼ੁਰਗ ਮੇਵਾ ਸਿੰਘ ਦੇ ਕਾਤਲ ਨੂੰ ਅਕਤੂਬਰ ਮਹੀਨੇ ਦੇ ਵਿੱਚ ਸਜ਼ਾ ਮਿਲੇਗੀ। ਜੀ ਹਾਂ, ਇੱਕ ਵੱਡੀ ਅਪਡੇਟ ਹੁਣੇ-ਹੁਣੇ ਸਾਹਮਣੇ ਆ ਰਹੀ ਹੈ ਜਿੱਥੇ ਗੁੱਸੇ ਦਾ ਵਾਵਰੋਲਾ ਕਰੇ ਦਿਮਾਗ ਦਾ ਖੋਲਾ, ਜਿੱਥੇ ਕਿ ਜਿੱਥੇ ਕ੍ਰਾਈਸਟ ਚਰਚ ਦੇ ਪਾਰਕ ਦੇ ਵਿੱਚ ਪੰਜਾਬੀ ਬਜ਼ੁਰਗ ਮੇਵਾ ਸਿੰਘ ਨੂੰ ਮਾਰਨ ਦੇ ਦੋਸ਼ੀ ਨੂੰ ਅਕਤੂਬਰ ਮਹੀਨੇ ਦੇ ਵਿੱਚ ਜਿਹੜੀ ਹੈ ਸਜ਼ਾ ਦਿੱਤੀ ਜਾਵੇਗੀ। ਹਾਲਾਂਕਿ ਬਿਲਕੁਲ ਜਿਹੜੀ ਇਹ ਸਜ਼ਾ ਹੈ ਉਹਨਾਂ ਲੋਕਾਂ ਨੂੰ ਮਿਲੇਗੀ ਜਿਹੜੇ ਲੋਕ ਇਸ ਦੇ ਹੱਕਦਾਰ ਨੇ। ਇਹ ਗੱਲ ਬਿਲਕੁਲ ਜਿਹੜੀ ਹੈ ਸਾਫ਼ ਹੋ ਚੁੱਕੀ ਹੈ। ਪੰਜਾਬੀ ਜਿਹੜਾ ਹੈ ਪੰਜਾਬੀ ਬਜ਼ੁਰਗ ਮੇਵਾ ਸਿੰਘ ਦੇ ਜਿਹੜੇ ਕਾਤਲ ਨੇ, ਉਹਨਾਂ ਨੂੰ ਅਕਤੂਬਰ ਮਹੀਨੇ ਦੇ ਵਿੱਚ ਜਿਹੜੀ ਹੈ ਸਜ਼ਾ ਦਿੱਤੀ ਜਾਵੇਗੀ। ਪਿਛਲੇ ਸਾਲ 7 ਅਪ੍ਰੈਲ ਦੀ ਸ਼ਾਮ ਨੂੰ ਲਿਨਵੁੱਡ ਪਾਰਕ, ਜਿੱਥੇ ਕਿ ਕ੍ਰਾਈਸਟਚਰਚ ਦੇ ਵਿੱਚ ਸੈਰ ਕਰ ਰਹੇ ਇੱਕ ਪੰਜਾਬੀ ਬਜ਼ੁਰਗ ਸਰਦਾਰ ਮੇਵਾ ਸਿੰਘ ਕਰਨਾਲ ਹਰਿਆਣਾ, ਜੋ ਕਿ 3 ਕੁ ਮਹੀਨੇ ਪਹਿਲਾਂ ਇੱਥੇ ਵਿਜ਼ਟਰ ਵੀਜ਼ੇ ਉੱਤੇ ਆਏ ਸੀ, ਉਸ ਸਮੇਂ ਕਿਸੇ ਨੇ ਧੱਕਾ ਮਾਰ ਕੇ ਉਹਨਾਂ ਨੂੰ ਐਨ ਜ਼ਖਮੀ ਕਰ ਦਿੱਤਾ ਸੀ। 2 ਦਿਨ ਬਾਅਦ ਉਹਨਾਂ ਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਸੀ। ਹਾਲਾਂਕਿ ਜੇ ਗੱਲ ਕਰੀਏ ਤਾਂ ਬਿਲਕੁਲ ਜਿਹੜੇ ਲੋਕ ਹੁਣ ਉਹਨਾਂ ਦੇ ਕਾਤਲ ਨੇ ਤੇ ਉਹਨਾਂ ਨੂੰ ਜਿਹੜੀ ਹੈ ਸਜ਼ਾ ਦਿੱਤੀ ਜਾਵੇਗੀ। ਹਾਲਾਂਕਿ ਸਜ਼ਾ ਜਿਹੜੀ ਹੈ ਉਹਨਾਂ ਨੂੰ ਮਿਲੇਗੀ। ਗੱਲ ਕਰੀਏ, ਉਸ ਵਿਅਕਤੀ ਨੇ ਸ਼ਾਇਦ ਇਸ ਦਾ ਗਲਤ ਇਸ਼ਾਰਾ ਕੱਢਿਆ ਤੇ ਬਿਲਕੁਲ ਜਿਸ ਤਰ੍ਹਾਂ ਇਹ ਬਜ਼ੁਰਗ ਸਿਰ ਦੇ ਭਾਰ ਡਿੱਗੇ, ਸਿਰ ਅੰਦਰ ਖੂਨ ਵਹਿ ਤੁਰਿਆ। ਇਹ ਗੱਲ ਜਿਹੜੀ ਹੈ ਜਾ ਕੇ ਉਸਨੇ ਫਿਰ ਆਪਣੀ ਪਤਨੀ ਨੂੰ ਦੱਸੀ, ਸ਼ਾਇਦ ਉਹ ਮਰ ਗਿਆ। ਉਸਦੀ ਪਤਨੀ ਨੇ ਐਮਰਜੈਂਸੀ ਸੇਵਾਵਾਂ ਨੂੰ ਫੋਨ ਕਰ ਦਿੱਤਾ ਤੇ ਮੇਵਾ ਸਿੰਘ ਨੂੰ ਹੋਸ਼ ਨਹੀਂ ਆਇਆ ਸੀ। ਖੋਪੜੀ ਦੇ ਫ੍ਰੈਕਚਰ ਅਤੇ ਅੰਦਰੂਨੀ ਖੂਨ ਵਹਿਣ ਨਾਲ ਉਸਦਾ ਇਲਾਜ ਕ੍ਰਸਟਰ ਹਸਪਤਾਲ ਦੇ ਇੰਟੈਂਸਿਵ ਕੇਅਰ ਯੂਨਿਟ ਦੇ ਵਿੱਚ ਸ਼ੁਰੂ ਹੋਇਆ। ਉਸ ਦੀਆਂ ਸੱਟਾਂ ਅਸਹਿ ਸਨ। 9 ਅਪ੍ਰੈਲ ਨੂੰ ਜਦੋਂ ਜੀਵਨ ਸਹਾਇਤਾ ਸਿਸਟਮ, ਵੈਂਟੀਲੇਟਰ ਆਦਿ ਉਤਾਰਿਆ ਗਿਆ ਤਾਂ ਉਸ ਦੀ ਮੌਤ ਹੋ ਗਈ ਸੀ। ਹੁਣ ਜੇ ਗੱਲ ਕਰੀਏ, ਉਸ ਨੂੰ ਚਿੰਤਾ ਸੀ ਕਿ ਉਸ ਦੀ ਮੌਤ ਹੋ ਸਕਦੀ ਹੈ। ਸਰਦਾਰ ਮੇਵਾ ਸਿੰਘ ਦੇ ਕਤਲ ਦੇ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਦੇ ਵਿੱਚ 22 ਅਕਤੂਬਰ ਨੂੰ ਦੋਸ਼ੀ ਨੂੰ ਸਜ਼ਾ ਸੁਣਾਈ ਜਾਵੇਗੀ, ਜਿਸ ਵਿਅਕਤੀ ਦਾ ਨਾਂ ਅਜੇ ਗੁਪਤਾ ਰੱਖਿਆ ਗਿਆ ਹੈ। ਸਿਆਣਿਆਂ ਨੇ ਠੀਕ ਕਿਹਾ ਹੈ ਕਿ ਗੁੱਸੇ ਦਾ ਬਾਵਰੋਲਾ ਦਿਮਾਗ ਦਾ ਖੋਲਾ ਕਰ ਦਿੰਦਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।